ਫਗਵਾੜਾ ਜੇਤੂ ਰਿਹਾ। ਤਾੜੀਆਂ ਨਾਲ ਸਵਾਗਤ ਕਰਿਆ ਕਰੋ ਵੀ ਪਹਿਲਵਾਨ ਦਾ। ਤਾੜੀਆਂ ਮਾਰੋ ਖਿੱਚ ਕੇ। ਪ੍ਰਦਰਸ਼ਨ ਕਰ ਰਿਹਾ ਤੁਹਾਡਾ ਸੀਚੇਵਾਲ ਵਾਲਾ ਮੁੰਡਾ, ਇੱਕ ਵਾਰੀ ਤਾੜੀਆਂ ਮਾਰੋ ਯਾਰ, ਇੰਨਾ ਵਧੀਆ ਗਾਂ ਦਾ ਪ੍ਰਦਰਸ਼ਨ ਕਰਕੇ ਦਿਖਾ ਰਿਹਾ ਤੁਹਾਨੂੰ ਇਹ।
ਚੱਲ ਚੱਲ, ਅੱਗੇ ਆਓ, ਆਪਣੇ ਦੋ ਅਟੈਕ ਮਾਰੇ। ਚੱਲ ਚੱਲ।
ਬਹੁਤ ਵਧੀਆ ਵਾਪਸੀ ਕੀਤੀ ਆ ਵਿਸ਼ਾਲ ਗੁਲੀਆ ਨੇ। 10-6 ਦਾ ਸਕੋਰ ਹੈ।
ਓਏ ਜਿੱਦਾਂ ਕੋਈ ਬਹਿੰਦਾ ਉਹਨੂੰ ਬਹਿ ਜਾ। ਹਾਂ, ਚੱਲ ਘੁਮਾ ਘੁਮਾ ਅਟੈਕ ਕਰ। ਚੱਲ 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 ਚੱਲ, ਫਿਰ ਪਿੱਛੇ ਚੱਲ। ਹਾਂ, ਭਰਨ ਦਾ, ਭਰਨ ਦਾ।
ਵਾਹ ਜੀ ਵਾਹ। 8।
ਵੱਜੂਗਾ, ਵੱਜੂਗਾ, ਚੱਲ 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 ਚੱਲ, ਵੱਜੂਗਾ।
ਟਾਈਮ, ਟਾਈਮ ਸੁਣੋ। ਦੇਖੋ, ਬਹੁਤ ਵਧੀਆ ਕੁਸ਼ਤੀ ਹੋਈ ਹੈ।
ਉਹੀ ਬਣਾਉਂਦਾ। ਵਧੀਆ। ਓਏ।
ਕਰਨਵੀਰ ਆਰਪੀਡੀ ਫਗਵਾੜਾ, ਜੋ ਕਿ ਰੈੱਡ ਕਾਸਟਿਊਮ ਦਾ ਪਹਿਲਵਾਨ ਹੈ, ਉਸ ਵੱਲੋਂ ਬਹੁਤ ਹੀ ਵਧੀਆ ਅਟੈਕ ਕੀਤੇ ਗਏ ਤੇ ਓਨੇ ਵਧੀਆ ਸਕੋਰ ਬਣਾਏ ਗਏ। 8-1 ਦਾ ਸਕੋਰ ਹੈ। ਜਿਹਦੇ ਪਹਿਲਾਂ ਸਕੋਰ ਬੋਲੇ ਜਾਂਦੇ ਆ, ਉਹ ਰੈੱਡ ਕਾਸਟਿਊਮ।
ਓਰਲੀ ਲੱਤ ਉਰੇ ਰੱਖ, ਉਰੇ। ਓਰਲੀ ਲੱਤ ਉਰੇ ਰੱਖ। ਖਿੱਚ ਹੱਥ।
ਆਪਣੇ ਹਰਿਆਣਾ ਅਕੈਡਮੀ ਚੋਂ। ਬਹੁਤ ਵਧੀਆ ਕੁਸ਼ਤੀ। ਦੋਨੇ ਪਹਿਲਵਾਨ ਆਪਣੇ ਆਪਣੇ ਵਜ਼ਨ ਦੇ ਚੈਂਪੀਅਨ ਪਹਿਲਵਾਨ ਨੇ। ਬਹੁਤ ਵਧੀਆ ਲੈਗ ਅਟੈਕ ਕਰਕੇ ਰੈੱਡ ਕਾਸਟਿਊਮ ਦੇ ਪਹਿਲਵਾਨ ਕਰਨਵੀਰ ਸਿੰਘ ਵੱਲੋਂ 2 ਨੰਬਰਾਂ ਦਾ ਇਜ਼ਾਫਾ ਆਪਣੇ ਖਾਤੇ 'ਚ ਕੀਤਾ ਗਿਆ।
ਬੇਨਤੀ ਕਰਦੇ ਕਿ ਸਟੇਜ ਤੇ ਆ ਜਾਣ। ਲਾਂਗਰੀ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਸਰਦਾਰ ਸੂਰਤਾ ਸਿੰਘ ਜੀ, ਸਰਦਾਰ ਮਨੋਹਰ ਸਿੰਘ ਜੀ, ਸਰਦਾਰ ਫਕੀਰ ਸਿੰਘ ਜੀ, ਉਹਨਾਂ ਦੀ ਪੂਰੀ ਟੀਮ, ਮਾਸਟਰ ਗੁਰਜੀਤ ਸਿੰਘ ਜੀ, ਗੁਰਪਾਲ।
ਦੱਸ ਦਈਏ ਵੀ ਆਪਣੇ ਜਿਹੜਾ ਬਲੂ ਕਾਸਟਿਊਮ ਦੇ ਵਿੱਚ ਪਹਿਲਵਾਨ ਹੈ, ਇਹ ਇੰਡੀਆ ਨੂੰ ਰਿਪਰੈਜ਼ੈਂਟ ਕਰ ਚੁੱਕਾ ਆਪਣੇ ਵੇਟ 'ਚ ਤੇ ਵਰਲਡ ਚੈਂਪੀਅਨਸ਼ਿਪ ਅੰਡਰ 23 ਦਾ ਇਹ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ 97 ਕੇਜੀ 'ਚ।
ਤੇ ਨਾਲ ਹੈ ਰਣਜੀਤ, ਜੋ ਕਿ ਹਜੇ ਉਹਨਾਂ ਪਹਿਲਵਾਨਾਂ ਵੱਲੋਂ।
ਬਾਕੀ ਦਾ ਆਪਾਂ ਜੀਤੂ ਦੱਸਦਾ ਗੱਲਾਂ, ਮੈਂ ਤੁਹਾਨੂੰ ਭੇਜ ਦੇਣਾ, ਮੈਂ ਬੋਲ ਕੇ ਭੇਜ ਦੇਣਾ।
ਸ਼੍ਰੀਮਾਨ ਸੰਤ ਅਵਤਾਰ ਸਿੰਘ ਯਾਦਗਾਰੀ ਟੂਰਨਾਮੈਂਟ 37ਵੀਂ ਸਾਲਾਨਾ ਬਰਸੀ ਦੇ ਉੱਤੇ 5 ਦਿਨਾਂ ਦਾ ਇਹ ਖੇਡ ਮੇਲਾ, ਜਿਹਦੇ ਵਿੱਚ 2 ਦਿਨ ਹਾਕੀ ਦੇ ਮੈਚ ਹੋਏ ਆ, ਜੂਨੀਅਰ ਤੇ ਸੀਨੀਅਰ, ਕੱਲ੍ਹ ਸਮਾਪਤੀ ਹੋਈ ਆ। ਅੱਜ ਰੈਸਲਿੰਗ ਦਾ ਮੁਕਾਬਲੇ ਹੋ ਰਹੇ ਆ। ਕੱਲ੍ਹ ਨੂੰ ਕਬੱਡੀ, ਵਾਲੀਬਾਲ ਤੇ ਪਰਸੋਂ ਵੀ ਕਬੱਡੀ ਤੇ ਵਾਲੀਬਾਲ ਤੇ ਐਥਲੈਟਿਕਸ ਦੇ ਮੁਕਾਬਲੇ ਹੋਣਗੇ। ਇਹ ਜਿੱਥੇ ਧਾਰਮਿਕ ਸਮਾਗਮ ਅਸੀਂ ਹਰ ਸਾਲ ਕਰਾਉਂਦੇ ਹਾਂ, ਉੱਥੇ ਤੰਦਰੁਸਤੀ ਵਾਸਤੇ ਸਾਡੇ ਬੱਚੇ, ਨੌਜਵਾਨ ਉਹ ਖੇਡਾਂ ਵੱਲ ਨੂੰ ਉਤਸ਼ਾਹਤ ਹੋਣ। ਸਾਡੇ ਦੇਖਿਆ ਛੋਟੇ ਬੱਚੇ ਜਿਹੜੇ ਹੈਗੇ ਆ ਰੈਸਲਿੰਗ ਦੇ ਵਿੱਚ, ਉਹ ਨੈਸ਼ਨਲ ਲੈਵਲ ਤੱਕ ਜਾ ਚੁੱਕੇ ਆ। ਹਾਕੀ ਦੇ ਪੂਰੇ ਸਟੇਟ ਤੋਂ ਉਹ ਨੰਬਰ ਲੈਂਦੇ ਆ। ਜਿਹੜੀ ਕਬੱਡੀ ਆ, ਤਿੰਨੇ ਟੀਮਾਂ ਸਾਡੀਆਂ ਜਿਹੜੀਆਂ ਉਹ ਸਟੇਟ ਤੋਂ ਪਹਿਲੇ ਨੰਬਰ ਤੇ ਆਈਆਂ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਇਸੇ ਤਰ੍ਹਾਂ ਹੀ ਗੱਤਕਾ ਜਿਹੜਾ ਅਖਾੜਾ ਹੈ, ਉਹਦੇ ਉੱਤੇ ਸਾਡੇ ਬੱਚੇ ਬਹੁਤ ਵਧੀਆ ਜਿਹੜਾ ਹੈਗਾ ਉਹਨਾਂ ਦੀ ਪਰਫਾਰਮੈਂਸ ਹੁੰਦੀ ਹੈ। ਸੋ ਸਾਡੀਆਂ ਕੋਸ਼ਿਸ਼ ਹੁੰਦੀ ਹੈ ਕਿ ਸਾਰੇ ਵੱਖ-ਵੱਖ ਜਿਹੜੀਆਂ ਗੇਮਾਂ ਉਹਨਾਂ ਨੂੰ ਸਾਰੀਆਂ ਨੂੰ ਉਤਸ਼ਾਹਿਤ ਕੀਤਾ ਜਾਵੇ। ਇਸੇ ਤਰ੍ਹਾਂ ਹੀ ਸੁਲਤਾਨਪੁਰ ਲੋਧੀ ਕਾਇਕਿੰਗ, ਕਨੋਇੰਗ ਤੇ ਡਰੈਗਨ ਬੋਟ ਦੇ ਉੱਥੇ ਕੋਚਿੰਗ ਦਿੱਤੀ ਜਾਂਦੀ ਹੈ ਫ੍ਰੀ ਬੱਚਿਆਂ ਨੂੰ। ਕੋਈ ਵੀ ਬੱਚਾ ਜਿਹੜਾ ਹੈਗਾ ਸਾਡੇ ਇਲਾਕੇ ਦਾ, ਇਹ ਚਾਹੇ ਉਹ ਰੈਸਲਿੰਗ ਦੇ ਵਿੱਚ ਹੋਵੇ, ਚਾਹੇ ਗੱਤਕੇ ਦੇ ਵਿੱਚ ਹੋਵੇ, ਚਾਹੇ ਕਾਇਕਿੰਗ, ਕਨੋਇੰਗ, ਡਰੈਗਨ ਬੋਟ ਵਿੱਚ, ਜਾਂ ਜਿਹੜਾ ਹੈ ਹਾਕੀ ਦੇ ਵਿੱਚ, ਉਹ ਕੋਈ ਵੀ ਆਣ ਕੇ ਇੱਥੇ ਜਿਹੜਾ ਹੈਗਾ ਟ੍ਰੇਨਿੰਗ ਲੈ ਸਕਦਾ ਤੇ ਆਪਣੇ ਆਪ ਨੂੰ ਜਿਹੜਾ ਹੈ ਖੇਡਾਂ ਨਾਲ ਜੋੜ ਸਕਦਾ। ਅਸੀਂ ਸਾਰਿਆਂ ਨੂੰ ਹਾਰਦਿਕ ਸੱਦਾ ਦਿੰਦੇ ਹਾਂ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਕਿ ਇਹ ਖੇਡਾਂ ਦਾ ਇਹ ਸਮਾਗਮ ਨੂੰ ਲੋਕਾਂ ਤੱਕ ਲਿਜਾਣ ਵਾਸਤੇ, ਤਾਂ ਕਿ ਸਾਡੇ ਬੱਚਿਆਂ ਵਿੱਚ ਉਤਸ਼ਾਹ ਪੈਦਾ ਹੋਵੇ। ਤੁਹਾਡੇ ਸਾਰੇ ਚੈਨਲ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮਿਹਰਬਾਨੀ। ਸਰਪੰਚ ਸਾਹਿਬ, ਕੀ ਨਾਮ ਹੈ?
ਹਾਂਜੀ, ਬੂਟਾ ਸਿੰਘ ਜੀ।
ਪਹਿਲਾਂ ਤੇ ਤੁਹਾਨੂੰ ਸਰ ਇਹ ਟੂਰਨਾਮੈਂਟ ਦੀ ਬਹੁਤ ਬਹੁਤ ਵਧਾਈ। ਕਿੰਨੀ ਖੁਸ਼ੀ ਤੇ ਕਿੰਨਾ ਕੁ ਉਤਸ਼ਾਹ ਤੁਹਾਨੂੰ?
ਸਾਨੂੰ ਬਹੁਤ ਉਤਸ਼ਾਹ ਜੀ। ਸਾਨੂੰ ਸੰਤ ਅਵਤਾਰ ਸਿੰਘ ਦੀ 37ਵੀਂ ਬਰਸੀ ਨੂੰ ਸਾਲਾਨਾ ਸਮਾਗਮ ਜੋ ਸਾਡੇ ਇੱਥੇ ਹੁੰਦੇ ਬਰਸੀ ਦਾ ਮਨਾਉਂਦੇ ਆ, ਉਹਨਾਂ ਦੇ ਵਿੱਚ ਅਸੀਂ ਜਿੱਦਾਂ ਹਾਕੀ ਦੇ ਟੂਰਨਾਮੈਂਟ ਕੱਲ੍ਹ ਹੋ ਕੇ ਹਟੇ ਆ, ਅੱਜ ਕੁਸ਼ਤੀਆਂ ਦੇ ਚੱਲਦੇ ਆ ਟੂਰਨਾਮੈਂਟ, ਤੇ ਕੱਲ੍ਹ ਨੂੰ ਆਪਣੇ ਕਬੱਡੀ ਦੇ ਚੱਲਣੇ ਜੀ। ਸਾਡਾ ਬਹੁਤ ਪਿੰਡ ਉਤਸ਼ਾਹਤ ਹੋ ਕੇ ਇਹਨਾਂ ਕੁਸ਼ਤੀਆਂ ਨੂੰ ਪ੍ਰਮੋਟ ਕਰਦਾ। ਬਾਬਾ ਜੀ ਉਹਨਾਂ ਨੇ ਇੱਥੇ ਅਕੈਡਮੀ ਵੀ ਚੱਲਦੀ ਆ ਤੇ ਇਹਨਾਂ ਕੁਸ਼ਤੀਆਂ ਦੀ ਮਤਲਬ ਬਹੁਤ ਜ਼ਰੂਰਤ ਹੈ ਜਿਹੜੀ ਇਹ ਇੰਟਰਨੈਸ਼ਨਲ ਪੱਧਰ ਤੱਕ। ਅਸੀਂ ਮੇਨ ਬਾਬਾ ਜੀ ਦੀ ਇਹ ਆ ਕਿ ਛੋਟੇ ਬੱਚਿਆਂ ਨੂੰ ਲੈ ਕੇ ਜਿਹੜਾ ਇਹਨਾਂ ਨੂੰ ਖਿਲਾਇਆ ਜਾਵੇ, ਜਿਹੜੇ ਛੋਟੀ ਪਨੀਰੀ ਤਿਆਰ ਹੋਵੇ। ਇਸ ਚੀਜ਼ ਨੂੰ ਲੈ ਕੇ ਅਸੀਂ ਮਤਲਬ ਮੁੱਖ ਰੱਖਦੇ ਹੁੰਦੇ ਕਿ ਛੋਟੇ ਬੱਚਿਆਂ ਨੂੰ ਲੈ ਕੇ ਸ਼ੁਰੂਆਤ ਜਿਹੜੀ ਆ ਵਧੀਆ ਹੋਵੇ।
ਜਿਹੜਾ ਬਾਬਾ ਜੀ ਦੀ ਬਰਸੀ ਹੋ ਰਹੀ ਹੈ, ਇਹ ਕਿੰਨੇ ਦਿਨ ਦਾ ਪ੍ਰੋਗਰਾਮ ਚੱਲਦਾ ਰਹੇਗਾ?
ਇਹ ਤਕਰੀਬਨ 2 ਦਿਨ ਦਾ ਹਾਕੀ ਟੂਰਨਾਮੈਂਟ ਸੀ ਜੀ, ਅੱਜ ਕੁਸ਼ਤੀਆਂ ਦਾ ਵਾ, 2 ਦਿਨ ਦਾ ਹੈਗਾ ਕਬੱਡੀ ਦਾ ਟੂਰਨਾਮੈਂਟ ਜੀ। ਪਹਿਲਾਂ ਬਰਸੀ ਸਮਾਗਮ 3 ਦਿਨ ਚੱਲਿਆ ਤੇ ਇਹ 8-10 ਦਿਨ ਦਾ ਪ੍ਰੋਗਰਾਮ ਹੁੰਦਾ ਜੀ।
ਗੱਲ ਕੀਤੀ ਜਾਵੇ ਅੱਜ ਕੱਲ੍ਹ ਦੇ ਬੱਚਿਆਂ ਦੀ, ਜਿੱਦਾਂ ਫੇਸਬੁੱਕ, WhatsApp ਤੇ ਜ਼ਿਆਦਾ ਧਿਆਨ ਦਿੰਦੇ ਪਏ ਆ, ਕੁਸ਼ਤੀ ਤੇ ਕਬੱਡੀ ਟੂਰਨਾਮੈਂਟ ਵਿੱਚ ਘੱਟ ਧਿਆਨ ਦੇ ਰਹੇ ਆ, ਤੁਸੀਂ ਕੀ ਕਹਿਣਾ?
ਇਹਨਾਂ ਨੂੰ ਬੱਚਿਆਂ ਨੂੰ ਗਰਾਊਂਡਾਂ ਚਾਹੀਦੀਆਂ ਤੇ ਬਾਕੀ ਇਹ ਅਕੈਡਮੀਆਂ ਹੋਣ, ਜਿੰਨਾ ਉਤਸ਼ਾਹ ਹੋਣ ਵਾਸਤੇ ਮੌਕੇ ਦਿੱਤੇ ਜਾਣ ਇਹਨਾਂ ਨੂੰ। ਜਿੰਨਾ ਵੱਧ ਤੋਂ ਵੱਧ ਆਪਾਂ ਮੌਕੇ ਮਿਲਣਗੇ, ਕਿਉਂਕਿ ਕਈਆਂ ਜਗ੍ਹਾ ਤੇ ਮੌਕਾ ਹੀ ਨਹੀਂ ਮਿਲਦਾ। ਜਿੰਨਾ ਆਪਾਂ ਛੋਟੇ ਬੱਚਿਆਂ ਨੂੰ ਮੌਕੇ ਦੇਵਾਂਗੇ, ਓਨਾ ਹੀ ਜ਼ਿਆਦਾ ਪ੍ਰੇਰਿਤ ਹੋ ਕੇ ਇਹ ਖੇਡਾਂ ਵੱਲ ਧਿਆਨ ਇਹਨਾਂ ਦਾ ਜ਼ਿਆਦਾ ਹੋਊਗਾ।
ਜਿੱਦਾਂ 3 ਦਿਨ ਦਾ ਪ੍ਰੋਗਰਾਮ ਚੱਲ ਰਿਹਾ, ਇਹਦੇ ਵਿੱਚ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਹੈ ਤੇ NRI ਭਰਾਵਾਂ ਦਾ?
ਸਾਡਾ NRI ਭਰਾਵਾਂ ਦਾ ਬਹੁਤ ਸਹਿਯੋਗ ਹੈ ਜੀ ਤੇ ਸਾਡੇ ਪਿੰਡ ਨਗਰ ਦਾ ਵੀ ਪੂਰਾ ਸਹਿਯੋਗ ਹੈ ਇਹਦੇ ਵਿੱਚ।
ਸਾਡੇ ਚੈਨਲ ਰਾਹੀਂ ਤੁਸੀਂ ਜਿਹੜੇ ਦੇਸ਼ਾਂ ਵਿੱਚ ਬੈਠੇ ਆ ਦਰਸ਼ਕ ਤੇ ਵਿਦੇਸ਼ਾਂ ਵਿੱਚ ਬੈਠੇ ਆ, ਕੀ ਕਹਿਣਾ ਚਾਹੋਗੇ?
ਅਸੀਂ ਇਹ NRI ਵੀਰਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਪਿੰਡਾਂ ਦੇ ਵਿੱਚ ਜੋ ਕਿ ਇਹੋ ਜਿਹੇ ਆਪਾਂ ਮੌਕੇ ਦਈਏ, ਜਿੱਦਾਂ ਖੇਡ ਗਰਾਊਂਡਾਂ ਬਣਾਈਏ, ਛੋਟੇ ਬੱਚਿਆਂ ਨੂੰ ਪ੍ਰਮੋਟ ਕਰੀਏ। ਉਹਦੇ ਨਾਲ ਜਿੰਨੇ ਛੋਟੇ ਬੱਚਿਆਂ ਤੋਂ ਲੈ ਕੇ ਆਪਾਂ ਉਸ ਚੀਜ਼ ਨੂੰ, ਉਹ ਆਪੇ ਖੇਡਾਂ ਨਾਲ ਪ੍ਰੇਰਿਤ ਹੋਣਗੇ ਤੇ ਅੱਗੇ ਵਧੀਆ ਖੇਡਣਗੇ।
ਤੁਸੀਂ ਆਪਣੇ ਸਮੇਂ ਵਿੱਚ ਵੀ ਕੁਸ਼ਤੀਆਂ ਵੀ ਵੇਖੀਆਂ, ਕਬੱਡੀ ਟੂਰਨਾਮੈਂਟ ਵੀ ਵੇਖੇ, ਤੁਹਾਨੂੰ ਹੁਣ 'ਚ ਤੇ ਪਹਿਲੇ 'ਚ ਕੀ ਫਰਕ ਨਜ਼ਰ ਆਇਆ?
ਕਾਫੀ ਅੰਤਰ ਹੈ ਜੀ, ਕਾਫੀ ਅੰਤਰ ਹੈ ਜੀ। ਤਾਂ ਹੁਣ ਜਿਹੜੇ ਆਪਣੇ ਮੈਟ ਤੇ ਕੁਸ਼ਤੀਆਂ ਹੁੰਦੀਆਂ, ਕਿ ਅੱਗੇ ਪਿੰਡਾਂ ਵਿੱਚ ਬਿਲਕੁਲ ਦੇਖਣ ਨੂੰ ਮਿਲਦੀਆਂ ਨਹੀਂ ਹੁੰਦੀਆਂ ਸੀਗੀਆਂ, ਲੇਕਿਨ ਹੁਣ ਜਿੱਦਾਂ ਅਕੈਡਮੀ ਆ ਤੇ ਸੀਚੇਵਾਲ ਵਿੱਚ ਚੱਲਦੀ ਆ ਤੇ ਇਹਦੇ ਵਿੱਚ ਬੱਚੇ ਜਿੱਦਾਂ ਲਾਗੇ ਲਾਗੇ ਪਿੰਡਾਂ ਤੋਂ ਵੀ ਬਹੁਤ ਇਹਦੇ ਵਿੱਚ ਖੇਡਣ ਆਉਂਦੇ, ਅਕੈਡਮੀ ਵਿੱਚ ਵੀ ਬਹੁਤ ਕਰਦੇ, ਆਪਣੇ ਪ੍ਰੈਕਟਿਸ ਕਰਦੇ ਆ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸਾਰੇ ਦਰਸ਼ਕਾਂ ਦਾ ਧੰਨਵਾਦ ਜੀ, ਬਹੁਤ ਬਹੁਤ।
ਕੀ ਨਾਮ ਹੈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਸੁਲੱਖਣ ਸਿੰਘ, ਮੈਂਬਰ ਪੰਚਾਇਤ ਸੀਚੇਵਾਲ। ਸਾਡੇ ਪਿੰਡ ਦੇ ਜੋ ਵੀ ਆਪਣੇ ਟੂਰਨਾਮੈਂਟ ਦੇ ਕਮੇਟੀ ਆ, ਸਾਰਿਆਂ ਦਾ ਜੀ ਆਇਆਂ, ਸਾਰਿਆਂ ਦੇ ਤੁਹਾਡੇ ਚੈਨਲ ਨੂੰ ਇੱਥੇ ਆਉਣ ਤੇ ਜੀ ਆਇਆਂ।
ਬਾਬਾ ਸੀਚੇਵਾਲ ਜੀ ਸਾਹਮਣੇ ਵਿਰਾਜਮਾਨ ਬੈਠੇ ਆ ਤੇ 3 ਦਿਨਾਂ ਦਾ ਇਹ ਸਮਾਗਮ ਹੈ, ਕਿੰਨਾ ਕੁ ਉਤਸ਼ਾਹ ਤੁਹਾਨੂੰ?
ਦੇਖੋ ਜੀ, ਸਾਡੇ ਪਿੰਡ ਲਈ ਤਾਂ ਬਾਬਾ ਜੀ ਦਾ ਬਹੁਤ ਵੱਡੀ ਦੇਣ ਆ। ਅਸੀਂ ਉਹਨਾਂ ਦਾ ਦੇਣ ਜਿਹੜੀ ਆ ਨਾ ਦੇ ਨਹੀਂ ਸਕਦੇ। ਸਾਡਾ ਪਿੰਡ ਦਾ ਜਿੰਨਾ ਉਹਨਾਂ ਨੇ ਸਹਿਯੋਗ ਕੀਤਾ, ਕੋਈ ਕਰ ਨਹੀਂ ਸਕਦਾ ਜੀ। ਸਾਡੇ ਪਿੰਡ ਦੇ ਵਿੱਚ ਗਰਾਊਂਡਾਂ ਉਹਨਾਂ ਦੀ ਦੇਣ ਆ ਜੀ। ਆਮ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਬੱਚਿਆਂ ਨੂੰ ਗਰਾਊਂਡਾਂ ਨਹੀਂ ਮਿਲਦੀਆਂ। ਇਹ ਸਾਡੇ ਪਿੰਡ ਦੇ ਵਿੱਚ ਜੋ ਬਾਬਾ ਜੀ ਨੇ ਗਰਾਊਂਡਾਂ, ਸਟੇਡੀਅਮ, ਹਾਕੀ ਦੀ ਗਰਾਊਂਡ ਹੈਗੀ ਆ, ਐਸਟ੍ਰੋਟਰਫ ਲੱਗੀ ਹੋਈ ਆ ਜੀ। ਇਸ ਕਰਕੇ ਸਾਡੇ ਪਿੰਡ ਲਈ ਬਾਬਾ ਜੀ ਦਾ ਬਹੁਤ ਜ਼ਿਆਦਾ ਸਹਿਯੋਗ ਹੈ।
ਜਿਹੜਾ ਟੂਰਨਾਮੈਂਟ ਹੋ ਰਿਹਾ ਕਿ ਬੱਚਿਆਂ ਵਾਸਤੇ ਇਨਾਮ ਵੀ ਰੱਖੇ ਹੋਏ ਆ, ਇਨਾਮ ਦਾ ਥੋੜਾ ਜਿਹਾ ਦੱਸ ਦਿਓ।
ਇਨਾਮ ਬੱਚਿਆਂ ਦੇ ਜੀ ਆਪਣੇ 45 ਕਿਲੋ ਜਿਹੜੀ ਆ 31,000 ਰੁਪਈਆ ਜੀ। ਫਿਰ ਜਿਹੜੀ ਹੈਗੀ ਆ ਆਪਣੀ ਹੈਗੀ 75 ਕਿਲੋ ਜੀ 61,000 ਆ, 31,000 ਆ ਤੇ 45,000 ਆ ਜੀ।
ਜਿੱਦਾਂ ਅੱਜ ਛਿੰਝ ਹੈ, ਫਿਰ ਕਬੱਡੀ ਟੂਰਨਾਮੈਂਟ ਕੱਲ੍ਹ ਤੋਂ ਸ਼ੁਰੂ ਹੋਣਾ?
ਹਾਂਜੀ, ਕੱਲ੍ਹ ਤੋਂ ਕਬੱਡੀ ਟੂਰਨਾਮੈਂਟ ਆਪਣੇ ਸ਼ੁਰੂ ਆ। 2 ਦਿਨ ਦਾ ਕਬੱਡੀ ਟੂਰਨਾਮੈਂਟ ਆ, ਪਿੰਡ ਪੱਧਰ ਤੇ ਆ, ਬੱਚਿਆਂ ਦੇ ਆ, ਉਸ ਤੋਂ ਬਾਅਦ ਆ ਪਿੰਡ ਪੱਧਰ ਤੇ ਆ ਜੀ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕਹਿਣਾ ਚਾਹੋਗੇ?
ਨੌਜਵਾਨ ਬੱਚਿਆਂ ਨੂੰ ਦੇਖੋ ਜੀ, ਖੇਡਾਂ ਦੇ ਲਈ ਗਰਾਊਂਡਾਂ ਦੇ ਵਿੱਚ ਆਉਣਾ ਚਾਹੀਦਾ। ਮਾਪਿਆਂ ਨੂੰ ਵੀ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਫੋਨਾਂ ਤੋਂ ਹਟਾ ਕੇ ਪ੍ਰੇਰਿਤ ਕਰੀਏ ਵੀ ਅਸੀਂ ਗਰਾਊਂਡਾਂ ਦੇ ਵਿੱਚ 10 ਮਿੰਟ, 15 ਮਿੰਟ, ਘੰਟਾ ਆਪਣੇ ਬੱਚਿਆਂ ਨੂੰ ਆਪ ਨਾਲ ਲੈ ਕੇ ਆਉਣਾ ਚਾਹੀਦਾ। ਇਸ ਕਰਕੇ ਵੀ ਆਪਣੇ ਬੱਚੇ ਸਾਡੀ ਨਿਗਾਹ ਦੇ ਸਾਹਮਣੇ ਗਰਾਊਂਡ ਦੇ ਵਿੱਚ ਕੀ ਕਰਦੇ ਪਏ ਆ, ਖੇਡਦੇ ਪਏ ਆ, ਥੋੜੇ ਟਾਈਮ ਲਈ ਆਪਾਂ ਨੂੰ ਆਪ ਨਾਲ ਵੀ ਆਉਣਾ ਜ਼ਰੂਰਤ ਹੈ ਜੀ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ
ਬਹੁਤ ਧੰਨਵਾਦ।